ਪਰਮਜੀਤ ਸਿੰਘ ਵਪਾਰੀ ਦਾ ਪੁੱਤਰ, ਛੋਟਾ ਘੋੜਾ, ਪਰ ਦੂਜੇ ਪਾਸੇ ਅਵਾਨ ਪਿੰਡ ਵਾਲਾ ਜੀਤੂ। ਕੀਲ ਕੇ ਪਟਾਰੀ ਵਿੱਚ ਪਾ ਲਿਆ ਤਵੀਤਾਂ ਵਾਲਿਆ, ਅੱਜ ਕੱਲ੍ਹ ਮਿਲਦਾ ਹੀ ਨਹੀਂ, ਪਰ ਜੀਤੂ ਨੇ ਜੱਫਾ ਲਾਇਆ।
ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਹੈਪੀ ਠੇਕੇਦਾਰ ਰੂਪੀ ਜੱਫਾ, ਦੇਖਦੇ ਆ ਕੌਣ ਭਰਦਾ। ਇਹ ਅਵਾਨ ਵਾਲਾ, ਦੇਖਦੇ ਸੰਦੀਪ ਭਰਦਾ ਕਿ ਜੋਬਨ ਅਵਾਨ ਦਾ। ਕੰਨੀ ਤੋਂ ਉੱਡ ਕੇ ਲੱਗਦਾ ਆਹ ਲੱਗਾ ਈ, ਹੱਥ ਲਾ ਲਓ। ਆਹ ਲੱਗਾ ਜੀਤੂ, ਜੀਤੂ ਦਾ ਟਕਰਾ, ਆਹ ਸਾਨ੍ਹਾਂ ਦੀਆਂ ਟੱਕਰਾਂ, ਸਾਨ੍ਹਾਂ ਦੇ ਢੇਰ ਹੋ ਗਏ।
ਇੱਕ ਇੱਕ ਜੱਫੇ ਦਾ ਸਵਾਦ ਆ ਰਿਹਾ ਹੈ ਸਾਰੀ ਸੰਗਤ ਨੂੰ। ਉਧਰ ਵੇਖਦਾ ਵੀ ਸਿਕੰਦਰ ਮਾੜੀ ਵਾਲਾ ਵੀ ਬੈਠਾ ਹੈ। ਇਸ ਨੌਜਵਾਨ ਨੂੰ ਵੀ ਇਸ ਸਾਲ ਆਜ਼ਾਦ ਕਬੱਡੀ ਕਲੱਬ ਮੇਰੇ ਵੀਰੋ ਸਵਿਫਟ ਗੱਡੀ ਨਾਲ ਮਾਨ ਸਨਮਾਨ ਦੇਊਗੀ। ਵਾਹ, ਓ ਮੇਰੀ ਸੈਂ, ਇਸ ਨੌਜਵਾਨ ਦਾ ਕਹਿੰਦੇ ਤੀਜਾ ਜੱਫਾ ਹੈ, ਤੀਜਾ ਜੱਫਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੈ। ਇੱਕ ਪਾਸੇ ਮੇਲੇ ਦੀ। ਲਓ ਪਾਲੀ, ਪਾਲੀ ਪਨਗੋਟੇ ਵਾਲਾ, ਤਰਨਤਾਰਨ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ ਔਰ ਭਾਰੀ ਸਰੀਰ, ਇੰਗਲੈਂਡ ਦੇ ਖੇਡ ਮੈਦਾਨਾਂ ਦਾ ਸ਼ਿੰਗਾਰ ਬਣਦਾ ਹੈ ਇਸ ਸਾਲ ਨੌਜਵਾਨ। ਲਓ ਮੇਰੇ ਵੀਰੋ, ਮੁਕਾਬਲਾ ਕਹਿੰਦੇ ਨੇ ਵੀ ਅਵਾਨ ਵਾਲੇ ਜੀਤੂ ਦੇ ਨਾਲ ਹੋ ਗਿਆ ਹੈ, ਜਿਸ ਧਰਤੀ ਦਾ ਜੋਬਨ। ਲਓ ਅੰਮ੍ਰਿਤਸਰੀਏ ਨੌਜਵਾਨ ਨੇ ਜੱਫਾ ਲਾ ਕੇ ਆਪਣੀ ਟੀਮ ਦੇ ਲਈ
ਬਾਈ ਰਮਣਾ ਘੋਲੀਆ ਸਟੇਜ ਦੇ ਨੇੜੇ ਆ ਜੇ, ਰਮਣਾ ਘੋਲੀਆ।
ਇਹ ਅਮਨ ਹਠੂਰ, ਕੌਣ ਜੱਫਾ ਲਾਏਗਾ ਅਮਨ ਹਠੂਰ ਨੂੰ? ਇੱਕ ਪਾਸੇ ਜੋਬਨ ਅਵਾਨ, ਇਹ ਬਾਬੇ ਬੁੱਢੇ ਦੀ ਧਰਤੀ, ਪੁੱਤਰਾਂ ਦੇ ਟਰਾਲੀ ਦੀ ਧਰਤੀ, ਰਵਿਦਾਸ ਦੀ ਧਰਤੀ ਦਾ ਨੌਜਵਾਨ, ਇਹ ਅੰਮ੍ਰਿਤਸਰੀਆ ਨੌਜਵਾਨ ਸ਼ੁਰੂ।
ਕਜਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਖੇਡ ਰਿਹਾ ਹੈ। ਉਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਅਰਸ਼ ਭਲੂਰ ਵਾਲਾ, ਮੇਜਰ ਬਰਾੜ ਹੋਣਾਂ ਦਾ ਪੇਂਡੂ ਹੈ। ਉਧਰ ਚਾਰਾਂ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਕਿਹੜਾ ਜਾਫੀ, ਬੱਲੇ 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 ਬੱਲੇ, ਓ ਮੇਰੀ ਸੈਂ, ਇਹ ਆ ਸੰਦੀਪ। ਕੱਲ੍ਹ ਕਹਿੰਦੇ ਨੰਗਲ ਅੰਬੀਆਂ ਵਾਲਾ ਖੇਡਿਆ, ਅੱਜ ਇਹ ਨੌਜਵਾਨ ਅਵਾਨ ਵਾਲਾ ਖੇਡ ਰਿਹਾ ਹੈ। ਅੰਮ੍ਰਿਤਸਰੀਆ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ। ਗੁਲਵੰਤ ਸਿੰਘ ਜੀ ਵਜੀਦ ਕੇ ਪਿੰਡ ਹੈ ਮੇਰੇ ਵੀਰੋ, ਬਰਨਾਲੇ ਦੇ ਲਾਗੇ ਕੈਨੇਡਾ ਦੇ ਵਿੱਚ ਰਹਿੰਦੇ ਆ। ਨਾਲ ਸਾਡੇ ਬਾਊ ਵਿਰਕ ਜੀ, ਸੌਰੀ, ਲੱਡੂ ਜੀ ਜਹਾਂਗੀਰ ਵਾਲੇ, 500 ਰੁਪਇਆ ਮੇਰੇ ਵੀਰੋ।
ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਸਾਰਿਆਂ ਦਾ ਜ਼ਿਕਰ ਅਸੀਂ ਜ਼ਰੂਰ ਕਰਾਂਗੇ, ਪਰ ਹਾਰ ਵੀ ਸਾਨੂੰ ਮਾਫੀ ਦਿਓ, ਕਿਉਂਕਿ ਦੁਨੀਆ ਭਰ ਦੇ ਨਵੇਂ ਕਬੱਡੀ ਖਿਡਾਰੀ ਜਿਨ੍ਹਾਂ ਨੂੰ ਦੇਖਣ ਲਈ ਦੁਨੀਆ ਆਈ ਹੈ। ਔਰ ਨੌਜਵਾਨ, ਇਹ ਰਵੀ ਪਿੰਡ ਦੇ 2.5 ਲੱਖ ਦੇ ਘੋੜੇ ਵਾਲਾ ਨੌਜਵਾਨ ਜੱਫਾ ਲੱਗ ਗਿਆ ਮੇਰੇ ਵੀਰੋ। ਕੋਈ ਗੱਲ ਨਹੀਂ ਰਵੀ, ਕੋਈ ਗੱਲ ਨਹੀਂ ਨੌਜਵਾਨ, 2.5 ਲੱਖ। ਹਰਿਆਣੇ ਵਾਲਾ ਅਗਲੀ ਰੇਡ ਪਾਉਂਦਾ। ਇੱਕ ਪਾਸੇ ਸੰਦੀਪ ਅਵਾਨ ਹੈ, ਪਰਲੇ ਪਾਸੇ 2 ਨੰਬਰ ਤੇ ਇਕਬਾਲ ਸਿੰਘ ਰੂਪੀ, ਗੁਰਵਿੰਦਰ ਕਾਲੋ, ਨਾਲ ਹੀ ਅਮਨ ਸਿੰਘ ਜੀ, ਔਰ ਕੀਤਾ ਟੱਚ ਤੇ ਨੌਜਵਾਨ ਸੰਦੀਪ ਅਵਾਨ ਪੂਰੀ ਕੋਸ਼ਿਸ਼ ਕਰਦਾ ਹੋਇਆ। ਨੌਜਵਾਨ ਨੇ ਮਾਰੀ ਆ ਕੈਂਚੀ, ਸੁੱਟ ਲਿਆ ਥੱਲੇ ਔਰ ਚੱਕ ਲਿਆ ਗਿੱਟਾ। ਇਹ ਸਵਾ ਵੀਰ ਦਾ ਨੰਬਰ ਹੈ। ਨੰਬਰ ਜਾਫੀ ਦਾ ਹੋ ਗਿਆ, ਅਵਾਨ ਵਾਲੇ ਸੰਦੀਪ ਦਾ ਹੋ ਗਿਆ।
ਸਰਵਣ ਸੰਧਵਾਂ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਰਵਣ ਸੰਧਵਾਂ ਵਾਲੇ ਦੀ ਪੈਂਦੀ ਹੋਈ ਰੇਡ। ਚਾਰਾਂ ਜਾਫਿਆਂ ਦੇ ਵਿੱਚੋਂ ਧਰਿਆ ਹੋਇਆ ਧੌਣ ਤੇ ਹੱਥ, ਨੌਜਵਾਨ ਗੱਭਰੂ ਕਰਦਾ ਕੋਸ਼ਿਸ਼ ਜੱਫਾ ਲਾਉਣ ਦੀ। ਗੋਪੀ ਅਵਾਣ ਵਾਲਾ ਮਾਝੇ ਦੀ ਧਰਤੀ ਦਾ ਮਝੈਲ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ। ਪਿੰਡ ਅਕਲਪੁਰ, ਜਿਨ੍ਹਾਂ ਦੇ ਬਹੁਤ ਵੱਡੇ ਯੋਗਦਾਨ NRI ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਸ਼ਾਨਦਾਰ ਕਬੱਡੀ ਦਾ ਕੱਪ, ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ 8 ਟੀਮਾਂ ਭਾਗ ਲੈ ਰਹੀਆਂ। ਲਓ ਜਿਨ੍ਹਾਂ ਦੇ ਵਿੱਚੋਂ ਕਹਿੰਦੇ ਸੈਮੀ ਫਾਈਨਲ ਮੈਚ ਜਿਹੜੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡੇ ਜਾ ਰਹੇ ਹੈ। ਅਵਾਣ ਵਾਲਾ ਗੋਪੀ ਹੁਣ ਜੱਫਾ ਲਾ ਪਾਊ ਕਿ ਨਹੀਂ? ਇੱਕ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਅਵਾਣ ਵਾਲਾ ਗੋਪੀ ਆਪਣੀ ਟੀਮ ਦੇ ਲਈ, ਇੱਕ ਸੰਦੀਪ ਵੀ ਖੇਡਦਾ ਹੈ। ਲਓ ਗੋਪੀ ਅਵਾਣ ਪਿੰਡ ਦਾ ਨੌਜਵਾਨ ਆਪਣੀ ਟੀਮ ਦੇ ਲਈ।
ਖਿਡਾਰੀ ਇਸ ਸਮੇਂ ਤਿਆਰ ਬਰ ਤਿਆਰ, ਲਾਲ ਧਮਾਲ ਦੇਣ ਵਾਲਾ। ਲਓ ਇਧਰ ਪਾਸੇ ਅਵਾਨ ਪਿੰਡ ਦਾ ਸੰਦੀਪ ਫਿਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਉੜਦੀ ਹੋਈ ਧੂੜ, ਇਹਦਾ ਰੰਗ ਸੰਦੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਹੈ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ ਹੈ। ਸੰਦੀਪ ਬਹੁਤ ਵਧੀਆ।
ਮਹਾਨ ਕਬੱਡੀ ਖਿਡਾਰੀ। 11 ਤਰੀਕ ਹੋਣੀ ਮੇਰੇ ਵੀਰੋ ਸਰਾਲਾ ਰਣੂਆਂ ਦੀ, ਮੇਰਾ ਖਿਆਲ ਹੈ 10 ਹੈ। ਪ੍ਰਦੀਪ ਦੇਖੀਂ ਯਾਰ, ਨੌਜਵਾਨ ਹੈ, ਆਪਾਂ ਬੋਲੀਏ ਸਰਾਲਾ ਰਣੂਆਂ ਦੀ ਕੀ ਡੇਟ ਹੈ। ਲਓ ਸਾਹਮਣੇ ਆਹ ਗੁਰਪ੍ਰੀਤ ਬੁਰਜ ਵਾਲਾ ਹੈ ਤੇ ਅਵਾਣ ਵਾਲਾ ਮੇਰੇ ਵੀਰੋ। ਗੋਪੀ ਅਵਾਣ ਦੇ ਲਈ 1000 ਰੁਪਇਆ ਸ਼ਿੰਗਾਰਾ ਪੁੱਜੀਆਂ ਹੋਈਆਂ। ਸਾਰਿਆਂ ਦਾ ਧੰਨਵਾਦ ਹੈ। ਇਹ ਹੈ ਅਕਲਪੁਰ ਦੀ ਧਰਤੀ। ਪੂਰੀ ਦੁਨੀਆ ਦੇ ਵਿੱਚ ਅੱਜ kabaddi365.com ਦੇ ਜ਼ਰੀਏ ਅੱਜ ਦੇ ਇਸ ਟੂਰਨਾਮੈਂਟ ਨੂੰ ਲਾਈਵ ਦੇਖਿਆ ਜਾ ਰਿਹਾ ਹੈ। ਹਰਵਿੰਦਰ ਦੁੱਗਾ ਵਾਲੇ ਦੀ ਪੈਂਦੀ ਹੋਈ ਕਬੱਡੀ ਤੇ ਅਵਾਣ ਪਿੰਡ ਦਾ ਗੋਪੀ ਤੇ ਇੰਦਰਪਾਲ ਬਾਜਵਾ ਦਾ ਕਹਿੰਦੇ ਇਸ ਵੇਲੇ ਫੈਸਲਾ ਕਰਦਾ ਹੋਇਆ ਹੈ ਵੀ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ ਹੈ।
ਦਰਸ਼ਕਾਂ ਵਾਲੇ ਮੇਲੇ, ਜਿੰਨੇ ਵੀ ਰੱਬ ਰੂਪੀ ਦਰਸ਼ਕ ਅੱਜ ਇਸ ਖੇਡ ਮੇਲੇ ਦੇ ਵਿੱਚ ਪਹੁੰਚੇ, ਅੰਤਰਰਾਸ਼ਟਰੀ ਕਬੱਡੀ ਕੱਪ ਦੇ ਵਿੱਚ ਪਹੁੰਚੇ, ਉਸੇ ਕਲੱਬ ਵੱਲੋਂ, ਪ੍ਰਿੰਸੀਪਲ ਤਰਸੇਮ ਸਿੰਘ ਜੀ ਧੁੱਗਾ ਵੱਲੋਂ ਧੰਨਵਾਦ ਕਰਾਂਗੇ ਸਾਡੇ ਦਰਸ਼ਕਾਂ ਦਾ, ਜਿਨ੍ਹਾਂ ਨੇ ਫੁੱਲਾਂ ਵਰਗੀ ਹਾਜ਼ਰੀ ਅੱਜ ਇਸ ਅੰਤਰਰਾਸ਼ਟਰੀ ਕਬੱਡੀ ਕੱਪ ਦੇ ਵਿੱਚ ਲਵਾਈ ਹੈ। ਸਾਹਮਣੇ ਨੌਜਵਾਨ ਸੰਦੀਪ ਅਵਾਨ, ਬਾਬੇ ਬੁੱਢੇ ਦੀ ਧਰਤੀ ਦਾ ਨੌਜਵਾਨ।
ਇਹ ਵੀ ਲੱਖਣ ਕੇ ਪੱਡਿਆਂ ਵਾਲਾ, ਨਡਾਲੇ ਦੇ ਏਰੀਆ ਦਾ, ਸਰਵਣ ਬੱਲ ਦੀ ਧਰਤੀ ਰਮੀਲੀ ਦੇ ਏਰੀਆ ਦਾ, ਕਪੂਰਥਲੇ ਦਾ, ਮੀਰੀ ਪੀਰੀ ਅਮਰੀਕਾ ਦੇ ਲਈ ਪੁਆਇੰਟ ਜੋੜਦਾ ਹੋਇਆ। ਉਧਰ ਪਾਸੇ ਲਵਪ੍ਰੀਤ ਸਿੰਘ ਲੀਨਾ ਡਰੋਲੀ ਪਾਈ, ਫਿਰ ਕਬੱਡੀ ਪਾਉਂਦਾ ਹੋਇਆ। ਇੱਕੋ ਪਿੰਡ ਦੇ ਦੋਵੇਂ ਨੌਜਵਾਨ ਦੋ ਕੰਨੀਆਂ ਦੇ ਉੱਪਰ, ਇੱਕ ਪਾਸੇ ਸੰਦੀਪ, ਦੂਸਰੇ ਪਾਸੇ JOBEN awan ਪਿੰਡ ਤੇ ਰਾਜਾ ਸਾਂਸੀ ਹਵਾਈ ਅੱਡੇ ਦਾ, ਅਜਨਾਲਾ ਤਹਿਸੀਲ ਛੱਡ ਵੀ ਨੌਜਵਾਨ ਹੈ। ਆਓ ਇਧਰ ਪਾਸੇ ਨੌਜਵਾਨ ਕੈਂਚੀ ਲਾਉਂਦਾ ਹੋਇਆ, ਪਰ ਸੱਟ ਮਹਿਸੂਸ ਕਰਦਾ ਹੋਇਆ। ਇਹ ਕਬੱਡੀ ਦਾ ਸਟਾਰ ਖਿਡਾਰੀ ਹੈ, ਖਾਧੀਆਂ ਖੁਰਾਕਾਂ ਨਾਲ।